ਹੋ ਜਾਣਾ ਜੀ।
ਸਿੱਖ ਖੇਡਾਂ ਜੋ ਸਿਡਨੀ ਦੇ ਵਿੱਚ ਹੋ ਰਹੀਆਂ ਜੀ, ਉਹਨਾਂ ਦੇ ਵਿੱਚ ਸਪੈਸ਼ਲ ਤੌਰ ਤੇ ਕੈਨੇਡਾ ਤੋਂ ਸਾਡੇ ਦਰਮਿਆਨ ਪਹੁੰਚੇ ਨੇ ਕਬੱਡੀ ਦੇ ਧਨੰਤਰ ਧਾਵੀ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਬਾਈ ਬਾਈ ਮੰਦਰ ਗਾਲਬ ਜੀ।
ਹੁਣ ਵਾਹਿਗੁਰੂ ਦੀ ਕਲਾ ਵਰਤਣੀ ਆ। ਇਹ ਜਿਹੜੀ ਵਹੀਰ ਹੈ, ਜਿਹੜਾ ਤਿਆਰ ਹੈ। ਹਾਂਜੀ ਹਾਂਜੀ ਸਿੰਘ ਜੀ, ਤਿਆਰ ਹੋ? ਦੱਸੋ ਜੀ। ਮਾਈਕ੍ਰੋਫੋਨ ਦਾ ਸਪੀਕਰ ਤੁਹਾਨੂੰ ਇੱਕ ਹੈ ਜਾਂ ਦੋ?
ਬਾਈ ਮੰਦਰ ਗਾਲਬ ਜੀ, ਮੈਨੂੰ ਸ਼ਰਮ ਆਉਂਦੀ ਜਦੋਂ ਤੁਹਾਡਾ ਨਾਂ ਲੈਣਾ, ਤੁਸੀਂ ਇੰਨੇ ਜ਼ਿਆਦਾ ਵੱਡੇ ਤੇ ਐਡੇ ਤਕੜੇ ਪਲੇਅਰ ਸੀਗੇ।
ਲੱਗਦਾ ਇੱਕੋ ਨਾ ਨਾ ਆਪਣੇ ਦੂਸਰੇ ਸਟੈਂਡ ਹੈ। ਕੋਈ ਨਹੀਂ, ਮੈਂ ਲੈ ਆਉਣਾ ਤੁਹਾਡੇ ਵਾਸਤੇ।
ਇਹਨਾਂ ਦੇ ਟਾਈਮ ਦੇ ਵਿੱਚ ਬਹੁਤ ਤਕੜੀਆਂ ਟੀਮਾਂ ਚੱਕਰ ਦੀ, ਕੌਂਕਿਆਂ ਦੀ, ਸਿੱਧਵਾਂ ਦੀ, ਗਾਲਬ ਦੀ, ਬਹੁਤ ਤਕੜੀਆਂ ਟੀਮਾਂ ਹੋਈਆਂ।
Western Sydney Khalsa versus
Harjeet Brar ਨਾਲ ਬਹੁਤ ਹੀ ਜ਼ਿਆਦਾ ਪਿਆਰ ਸੀ ਇਹਨਾਂ ਦਾ। ਹਰਜੀਤ ਬਾਰੇ ਗੱਲਾਂ ਬਾਤਾਂ।
Sydney
ਤੇ ਸਭ ਤੋਂ ਪਹਿਲਾਂ ਤੁਸੀਂ ਆਸਟ੍ਰੇਲੀਆ ਦੇ ਵਿੱਚ ਤੁਸੀਂ ਹਰ ਸਾਲ ਆਉਣੇ ਹੀ ਸਿੱਖ ਗੇਮਾਂ ਤੇ?
Six ਦੀਆਂ ਟੀਮਾਂ ਨੂੰ ਗੁਜ਼ਾਰਿਸ਼ ਹੈ, Sydney Sikhs versus Western Sydney Khalsa ਆਪਣੀ ਟੀਮ ਪਲੀਜ਼ ਗਰਾਊਂਡ ਤੇ ਜਾਣ
ਪਿਛਲੇ ਅਸੀਂ ਦੋ ਹਜ਼ਾਰ ਸੋਲਾਂ ਤੋਂ ਲਗਾਤਾਰ ਇੱਥੇ ਆਉਂਦੇ ਹਾਂ। ਇਸ ਕੱਲੀਆਂ ਸਿੱਖ ਗੇਮਾਂ ਤੇ ਹੀ ਸਾਨੂੰ ਸੱਦਦੇ ਆ ਅਫੀਸ਼ੀਅਲੀ ਰੈਫਰੀ ਵਾਸਤੇ। ਮੈਂ ਤੇ ਮੱਖਣ ਭਾਜੀ ਅਸੀਂ ਦੋਨੇ ਹਰੇਕ ਸਾਲ ਆਉਂਦੇ ਹਾਂ ਇੱਥੇ।
ਠੀਕ ਹੈ ਜੀ। ਹਾਂਜੀ ਬਾਈ, ਸਾਡੇ ਗਾਲਬ ਵਾਲੇ ਵੱਡੇ ਬਾਈ ਜੀ ਉਹਨਾਂ ਨੇ, ਮੰਦਰ ਬਾਈ ਜੀ ਉਹਨਾਂ ਨੇ ਦੱਸਿਆ ਕਿ ਅਸੀਂ ਹਰ ਸਾਲ ਇੱਥੇ ਆਉਣੇ ਆ। ਇਹਨਾਂ ਟਾਈਮਾਂ ਦੇ ਵਿੱਚ ਉਦੋਂ ਚੂੜਚੱਕ ਦੀ ਟੀਮ ਵੀ ਬਹੁਤ ਤਕੜੀ ਸੀ, ਵੈਲੀ ਬਾਜ ਹੋਣਾ ਦੀ ਜੀ। ਮੈਂ ਤੁਹਾਡੇ ਉਹਨਾਂ ਨਾਲ ਮੈਚ ਵੇਖੇ ਜੀ, ਇਹ ਕੀ ਕਾਰਨ ਸੀਗਾ? ਜਿਵੇਂ ਕਿਸੇ ਟੀਮ ਦਾ ਆਪਸ ਵਿੱਚ ਖੜਕਦਾ ਹੁੰਦਾ ਵੀ ਪ੍ਰੇਮ ਬਹੁਤ ਸੀ ਬਾਹਰ, ਪਰ ਉਹ ਟੀਮ ਨਾਲ ਮੈਂ ਤੁਹਾਡੇ ਮੈਚ ਵੇਖੇ, ਤੁਹਾਡਾ ਬਹੁਤ ਖੜਕਾ ਦੜਕਾ ਹੁੰਦਾ ਹੈਗਾ ਜੀ।
ਇੱਕ ਤਾਂ ਤੈਨੂੰ ਪਤਾ ਵੀ ਜੱਟ ਦੀ ਵੱਟ ਵੱਟ ਨਾਲ ਵੱਟ ਸਾਂਝੀ ਹੋਵੇ ਤੇ ਥੋੜ੍ਹਾ ਜਿਹਾ ਹੋ ਹੀ ਜਾਂਦਾ।
ਜੀ। ਹੋ ਗਿਆ ਜੀ, ਦੋਨੋਂ ਮਾਈਕ੍ਰੋਫੋਨ ਤਿਆਰ ਤੁਹਾਡੇ ਵਾਸਤੇ।
ਹਾਂਜੀ
ਫਿਰ ਅਸੀਂ ਟੀਮਾਂ ਵੀ ਬਰਾਬਰ ਦੀਆਂ ਸੀਗੀਆਂ।
ਹਾਂਜੀ
ਬੈਲੀ ਹੁਣੀ ਮੇਰੇ ਤੋਂ ਛੋਟੇ ਆ, ਪਰ ਪਰ ਮੈਂ ਉਹਨਾਂ ਤੋਂ ਵੱਡਾ ਸੀਗਾ, ਪਰ ਫਿਰ ਵੀ ਸਾਡਾ ਮੈਚ ਮੂਲੋਂ ਜ਼ਿਆਦਾ ਖੜਕਦਾ ਸੀਗਾ, ਹੈ ਨਾ।
ਹਾਂਜੀ, ਬਹੁਤ ਜ਼ਿਆਦਾ ਮੈਂ ਵੇਖੇ ਤੁਹਾਡੇ ਮੈਚ ਜੀ
ਹਾਂਜੀ ਹਾਂਜੀ ਉਹ ਯਾਨੀ ਕਿ ਜੇ ਇੱਕ ਟੂਰਨਾਮੈਂਟ 'ਤੇ ਉਹ ਜਿੱਤ ਗਏ, ਦੂਜੇ 'ਤੇ ਅਸੀਂ ਜਿੱਤ ਗਏ, ਐਂ ਲਗਾਤਾਰ ਹੀ ਜੇ ਅਸੀਂ ਸੀਜ਼ਨ ਦੇ ਵਿੱਚ ਪੰਦਰਾਂ ਜਾਂ ਸੋਲਾਂ ਮੈਚ ਖੇਡਦੇ, ਅਸੀਂ ਅੱਧੋ ਅੱਧੀ ਹੋ ਜਾਂਦੇ ਸੀਗੇ, ਰਾਈਟ।
ਹੋ ਜਾਂਦੇ।
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਹਰਜੀਤ ਨਾਲ ਤੁਸੀਂ, ਮੈਨੂੰ ਲੱਗਦਾ ਤੁਸੀਂ ਗੁਰੂ ਨਾਨਕ ਕਾਲਜ ਵੀ ਆਉਂਦੇ ਰਹੇ ਆ ਕਦੇ ਕਦੇ, ਤੇ ਹਰਜੀਤ ਨਾਲ ਵੀ ਕਾਫੀ ਪ੍ਰੇਮ ਸੀਗਾ ਉਹਨਾਂ ਟਾਈਮਾਂ 'ਚ। ਜਿਹੜੇ ਪੁਰਾਣੇ ਪਲੇਅਰ, ਜਿੱਦਾਂ ਮੈਂ ਤੁਹਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਦੱਸਦਾ, ਉਦੋਂ ਅਕੈਡਮੀਆਂ ਨਹੀਂ ਹੁੰਦੀਆਂ ਸੀ, ਉਦੋਂ ਪੰਜਾਬ ਪੁਲਿਸ ਦੀ ਟੀਮ ਹਰਜੀਤ ਹੋਣਾ ਦੀ, ਮੰਡੀਕਰਨ ਬੋਰਡ ਸੁਖਰਾਜ ਹੁਣੀ ਆਉਂਦੇ ਹੁੰਦੇ ਸੀਗੇ, ਗੁਰਦਾਸਪੁਰ ਕੇ ਸੱਭੇ ਹੁਣੀ, ਤੇ ਬਿਜਲੀ ਬੋਰਡ ਦੀ ਭਿੰਦਰ ਭੀਮਾ, ਅੰਗਰੇਜ਼, ਲਾਲੀ, ਇਹਨਾਂ ਦੀ ਟੀਮ ਹੁੰਦੀ ਸੀਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਸੈਂਤੀ ਦੀਆਂ ਸਿੱਖ ਖੇਡਾਂ ਦਾ ਆਨੰਦ ਤੁਸੀਂ ਮਾਣ ਰਹੇ ਹੋ। ਸਾਰਿਆਂ ਨੂੰ ਜਿੰਨੀ ਵੀ ਸੰਗਤ ਇੱਥੇ ਪਹੁੰਚੀ
ਤੇ ਹਰਜੀਤ ਨਾਲ ਤੁਹਾਡਾ, ਹਰਜੀਤ ਬਾਰੇ ਜ਼ਰੂਰ ਦੱਸੋ, ਕਿਉਂ ਕਬੱਡੀ ਦੇ ਲੈਜੈਂਡ ਆ ਉਹ।
ਜੀ ਆਇਆਂ ਨੂੰ।
ਹਮੇਸ਼ਾ ਜਦੋਂ ਕਬੱਡੀ ਦਾ ਜ਼ਿਕਰ ਹੋਊਗਾ ਤੇ ਹਰਜੀਤ ਦਾ ਜ਼ਿਕਰ ਸਭ ਤੋਂ ਪਹਿਲਾਂ ਹੋਊਗਾ ਜੀ।
ਤੇ ਸਾਡੇ ਕੋਲ ਬਾਪੂ ਜੀ ਕੁਰੂਕਸ਼ੇਤਰ ਤੋਂ ਪਹੁੰਚੇ ਆ, ਇੱਕ ਖਾਸ ਟੋਪੀ ਦੀ ਪੇਸ਼ਕਾਰੀ
ਹਰਜੀਤ ਬਾਰੇ ਥੋੜੀ ਜਾਣਕਾਰੀ ਪਾਓ।
ਹਰਜੀਤ ਸਭ ਤੋਂ ਚੀਜ਼ ਦਾ ਜੂਨੀਅਰ, ਹਰਜੀਤ ਦਾ ਨਾਂ ਜਿਹੜਾ ਉਹ ਸਾਡੇ ਪਿੰਡ ਤੋਂ ਬਣਿਆ, ਗਾਲਬ ਤੋਂ।
ਕਰਨ ਜਾ ਰਹੇ ਹੈ। ਮੈਂ ਗੁਜ਼ਾਰਿਸ਼ ਕਰੂੰਗਾ ਜਿੰਨੇ ਵੀ ਸੰਗਤ ਇੱਥੇ ਬੈਠੀ ਹੈ,
ਅੱਛਾ,
ਹਰਜੀਤ ਸਾਡੇ ਪਿੰਡ ਰੱਜੀਆਣਾ ਤੇ ਭਿੰਡਰਾਂ ਦਾ ਮੈਚ ਹੋਇਆ ਸੀਗਾ।
ਸਰੋਤੇ ਬੈਠੇ ਹੈ, ਕਿ
ਰੱਜੀ ਵਾਲਾ ਤੇ ਭਿੰਡਰੀ
ਹਾਂ, ਰੱਜੀਆਣਾ ਤੇ ਭਿੰਡਰਾਂ ਭਿੰਡਰਾਂ ਹਰਜੀਤ ਖੇਡਿਆ ਸੀਗਾ ਰੱਜੀਆਣੇ ਦੀ ਟੀਮ 'ਚ, ਤੇ ਇੱਧਰ ਭਿੰਡਰਾਂ 'ਚ ਖੇਡਿਆ ਸੀਗਾ ਬਿੱਲੇ ਹੁਣੀ।
ਨਾਲੋਂ ਨਾਲ ਉਹਨਾਂ ਦਾ ਹੌਸਲਾ ਜ਼ਰੂਰ ਵਧਾਇਓ। ਬਾਪੂ ਨਰੰਗ ਸਿੰਘ ਜੀ, ਆਓ ਜੀ।
ਬਿੱਲਾ ਬਹੁਤ, ਬਿੱਲੇ ਦਾ ਯਾਨੀ ਕਿ ਉਦੋਂ ਆਪਣੇ ਏਰੀਏ 'ਚ ਬਹੁਤ ਵੱਡਾ ਨਾਂ ਸੀਗਾ, ਰਾਈਟ, ਹੈ ਨਾ।
ਜੀ,
ਉੱਥੋਂ ਫਿਰ ਹਰਜੀਤ ਨੇ ਇਹਨਾਂ ਦਾ ਮੈਚ ਮੂਲੋਂ ਜ਼ਿਆਦਾ ਫਸ ਗਿਆ।
ਹਰਜੀਤ ਰੱਜੀ ਵਾਲੇ ਸੀ ਤੇ ਭਿੰਡਰਾਂ 'ਚ ਬਿੱਲੇ ਹੁਣੀ ਜੀ।
ਰੀ ਹਰਜੀਤ ਰੱਜੀ ਵਾਲੇ ਸੀ, ਭਿੰਡਰਾਂ 'ਚ ਬਿੱਲੇ ਹੋਣੇ ਸੀਗੇ। ਤੇ ਜਦੋਂ ਮੈਚ ਫਸਿਆ ਤੇ ਮੈਚ ਉਹਦੀ ਰੈਫਰੀ ਵੀ ਪ੍ਰਿੰਸੀਪਲ ਸਰਵਣ ਸਿੰਘ ਤੇ ਆਪਣੇ ਉਸ ਤੋਂ ਇੱਕ ਧਾਲੀਵਾਲ ਸਾਹਿਬ ਸੀਗੇ ਢੁੱਡੀਕਿਆਂ ਤੋਂ ਪ੍ਰੋਫੈਸਰ, ਉਹ ਰੈਫਰੀ ਕਰਦੇ ਸੀ ਉਹਦੀ।
ਜੀ ਜੀ, ਠੀਕ ਹੈ,
ਜਦੋਂ ਮਗਰਲਾ ਮੈਚ ਸੀਗਾ ਨਾ ਫਾਈਨਲ, ਇੱਕ ਇੱਕ ਰੇਡ ਰਹਿ ਗਈ।
ਹਾਂਜੀ ਜੀ,
ਇੱਕ ਇੱਕ ਰੇਡ ਜਦੋਂ ਰਹੀ ਤੇ ਹਰਜੀਤ ਨੂੰ ਹਰ ਭਿੰਡਰਾਂ 'ਚ ਦੀਪੀ ਮੁੰਡਾ ਖੇਡਦਾ ਸੀ ਬੱਸੀਆਂ ਦਾ, ਉਹਨੇ ਹਰਜੀਤ ਦਾ ਪੱਟ ਭਰ ਲਿਆ।
ਹਾਂਜੀ ਜੀ।
ਜਦੋਂ ਪੱਟ ਭਰਿਆ ਤੇ ਉਦੋਂ ਆ ਤੀਹ ਸੈਕਿੰਡ ਨਹੀਂ ਹੁੰਦੇ ਸੀਗੇ, ਉਹ ਸਿਰੇ ਤੱਕ ਹਰਜੀਤ ਖਿੱਚ ਕੇ ਲਿਆਇਆ।
ਜੀ, ਬੱਲੇ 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 ਜੀ।
ਜਦੋਂ ਹਰਜੀਤ ਸਿਰੇ ਤੱਕ ਖਿੱਚ ਕੇ ਲਿਆਇਆ ਤੇ ਆਪਣੇ ਦੂਜੇ ਦਿਨ ਹਫ਼ਤੇ ਬਾਅਦ ਲੇਖ ਆਇਆ ਪ੍ਰਿੰਸੀਪਲ ਸਰਵਣ ਸਿੰਘ ਦਾ, ਹਾਂਜੀ, ਖੇਡ ਸੰਸਾਰ ਤੇ, ਉਹਨਾਂ ਨੇ ਲਿਖਿਆ ਸੀ ਵੀ ਲੱਖ ਲੱਖ ਦੀ ਕਬੱਡੀ ਪਈ ਆ।
ਸਰਵਨ ਸਿੰਘ ਦਾ ਲੇਖ ਆਉਂਦਾ ਹੁੰਦਾ ਹੈਗਾ ਖੇਡ ਸੰਸਾਰ ਤੇ। ਹਾਂਜੀ ਹਾਂਜੀ
ਪਰ ਮੈਂ ਸਾਰੀ ਰਾਤ ਨਹੀਂ ਸੋਚਿਆ ਸੁੱਤਾ ਗਾ ਵੀ ਮੈਨੂੰ ਨੀਂਦ ਨਹੀਂ ਆਈ ਵੀ ਮੈਂ ਵੀ ਨੰਬਰ ਜਾਫੀ ਦਾ ਵੀ ਬਣਦਾ ਸੀਗਾ, ਪਰ ਹਰਜੀਤ ਨੇ ਕੋਈ ਕਸਰ ਨਹੀਂ ਛੱਡੀ। ਉਦੋਂ ਬਾਅਦ ਜਿਹੜੇ ਆ ਤੀਹ ਸੈਕਿੰਡ ਵਾਲਾ ਸਿਸਟਮ ਆ, ਉਦੋਂ ਬਾਅਦ ਤੀਹ ਸੈਕਿੰਡ ਵਾਲਾ ਸਿਸਟਮ ਆ ਸ਼ੁਰੂ ਹੋਇਆ ਵਾ।
ਜੀ ਜੀ।
ਉਹ ਉਦੋਂ ਉਦੋਂ ਉਸ ਦਿਨ ਤੋਂ ਨਹੀਂ ਰੱਖੀ ਗਈ ਤੀਹ ਸੈਕਿੰਡ ਦੀ।
ਤੀਹ ਸੈਕਿੰਡ ਦੀ ਨੀਂਹ ਕਦੋਂ ਰੱਖੀ ਗਈ? ਕੋ ਸਾਡੇ ਇੰਦਰਪਾਲ ਬਾਜਵਾ ਵਾਲੇ ਜੀ ਵੀ ਸੁਣ ਰਹੇ ਆ ਵੀ ਹਰਜੀਤ ਦਾ ਤੇ ਮੈਚ ਹੋਇਆ ਸੀਗਾ ਇਹਨਾਂ ਦਾ ਭਿੰਡਰਾਂ ਦਾ, ਤੇ ਹਰਜੀਤ ਕਹਿੰਦੇ ਵੀ ਖਿੱਚ ਕੇ ਲੈ ਗਿਆ ਤੇ ਟਾਈਮ ਉਦੋਂ ਹੁੰਦਾ ਨਹੀਂ ਸੀਗਾ। ਉਸ ਤੋਂ ਬਾਅਦ ਕਹਿੰਦੇ ਵੀ ਰੈਫਰੀ ਨੇ ਸੋਚਿਆ ਵੀ ਇੰਨਾ ਜ਼ੋਰ ਜਾਫੀ ਦਾ ਲੱਗ ਗਿਆ, ਪਰ ਪੁਆਇੰਟ ਫੇਰ ਹਰਜੀਤ ਲੈ ਗਿਆ। ਤੇ ਮੈਨੂੰ ਲੱਗਦਾ ਟੀਮ ਵੀ ਹਰਜੀਤ ਹੋਣਾ ਦੀ ਜਿੱਤੀ,
ਹਰਜੀਤ ਹੋਣੀ ਜਿੱਤ ਗਏ ਸੀ ਅੱਧੇ ਨੰਬਰ ਤੇ, ਹਰਜੀਤ ਹੋਣੀ ਜਿੱਤ ਗਏ ਸੀਗੇ, ਬਿੱਲੇ ਹੋਣੀ ਅੱਧੇ ਨੰਬਰ ਤੇ ਹਾਰ ਗਏ ਸੀਗੇ। ਜਾਂ ਉਦੋਂ ਟੀਮਾਂ ਨਹੀਂ ਗਾਲਬ ਸੀ।
ਤੇ ਮੈਚ ਵੀ ਭਿੰਡਰੀ ਸੀਗਾ ਜੀ, ਗਾਲਬ ਦੀ ਧਰਤੀ ਬਾਈ ਮੰਦਰ ਦੇ ਪਿੰਡ ਮੈਚ ਸੀਗਾ ਗਾਲਬ ਦੀ ਧਰਤੀ ਤੇ। ਤੇ ਉਸ ਤੋਂ ਬਾਅਦ ਨੀਂਹ ਰੱਖੀ ਗਈ ਤੇ ਉਸ ਤੋਂ ਬਾਅਦ ਹਰਜੀਤ ਬਹੁਤ ਜ਼ਿਆਦਾ ਚਰਚਾ 'ਚ ਆ ਗਿਆ।
ਬਹੁਤ ਜ਼ਿਆਦਾ ਹਰਜੀਤ ਆਇਆ ਵੀ ਉਹ ਹਰਜੀਤ ਦਾ ਪਿੰਡ ਵਾਰ ਦਾ ਪਹਿਲਾ ਜਾਂ ਦੂਜਾ ਮੈਚ ਸੀ। ਹਰਜੀਤ ਉੱਥੋਂ ਆਪਣੇ ਕਾਲਜ ਤੋਂ, ਸਪੋਰਟਸ ਕਾਲਜ ਜਲੰਧਰ ਤੋਂ ਪਹਿਲੇ ਦਿਨ ਹੀ ਪਹਿਲਾ ਜਾਂ ਦੂਜਾ ਮੈਚ ਆਇਆ ਹਰਜੀਤ ਦਾ ਪਿੰਡ ਵਾਰ ਦਾ ਉਦੋਂ।
ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਈਏ ਵੀ Harjeet sports college school Jalandhar ਦੇ ਵਿੱਚ ਪੜ੍ਹਦਾ ਹੈਗਾ। ਪਹਿਲਾ ਦੂਜਾ ਮੈਚ ਸੀਗਾ ਤੇ ਉਹ ਗਾਲਬ ਦੀ ਧਰਤੀ ਤੇ ਬਾਈ ਮੰਦਰ ਹੋਣਾ ਦੇ ਪਿੰਡ ਖੇਡ ਕੇ ਗਏ ਆ, ਤੇ ਇੰਨਾ ਜ਼ਿਆਦਾ ਮੈਚ ਫਸ ਗਿਆ। ਉਸ ਮੈਚ ਤੋਂ ਬਾਅਦ ਉਹ ਟਰਨਿੰਗ ਪੁਆਇੰਟ ਵੀ ਕਹਿ ਸਕਦੇ ਹਾਂ ਹਰਜੀਤ ਬਾਈ ਦਾ, ਵੀ ਜਾਣੀ ਉਹ ਜਾਣੀ ਦੱਸਤਾ ਵੀ ਹਰਜੀਤ ਆਉਣ ਵਾਲੀ ਦੁਨੀਆ ਦਾ ਸਟਾਰ ਆ, ਤੇ ਮੱਥੇ ਦਾ ਸਤਾਰਾ ਬਹੁਤ ਤੇਜ਼ ਸੀ ਉਹਦਾ। ਤੇ ਇੱਕ ਬਾਈ ਮੰਦਰ ਜਦੋਂ ਸੂਰਜ ਵੱਲ ਨੂੰ ਐ ਪ੍ਰਣਾਮ ਕਰਦਾ ਸੀਗਾ ਵੀ ਕੀ, ਮੈਂ ਜਿੱਦਾਂ ਤੱਕ ਸੁਣਿਆ ਕਹਿੰਦੇ ਵੀ ਉਹ ਸੂਰਜ ਤੋਂ ਸ਼ਕਤੀ ਪ੍ਰਾਪਤ ਕਰਦਾ ਹੈਗਾ ਜੀ,
ਉਹ ਉਹਦਾ ਨਾਂ ਹੀ ਇਸੇ ਕਰ ਉਹ ਉਦਣ ਹੀ ਉਹ ਉਸ ਉਹ ਜਿਹੜਾ ਲੇਖ ਸੀਗਾ ਉਹਦੇ ਵਿੱਚ ਹੀ ਪ੍ਰਿੰਸੀਪਲ ਸਰਵਣ ਸਿੰਘ ਨੇ ਲਿਖਿਆ ਸੀਗਾ ਵੀ ਕਬੱਡੀ ਦਾ ਚੜ੍ਹਦਾ ਸੂਰਜ।
ਚੜ੍ਹਦਾ ਸੂਰਜ
ਉਹ ਉਹ ਇਸੇ ਕਰਕੇ ਉਹ ਮੇਰੇ ਖਿਆਲ ਲਿਖਿਆ ਵੀ ਤਾਂ ਕਰਕੇ ਮੱਥਾ ਉਹ ਆਪਣੇ ਸੂਰਜ ਕੱਲੇ ਨੂੰ ਮੂੰਹ ਕਰਕੇ ਮੱਥਾ ਟੇਕ ਕੇ ਫਿਰ ਤੁਰ ਰਹੀ ਫੇਰ ਰੱਖਿਆ ਸੀਗਾ।
ਜੀ। ਤੇ ਇਹ ਤਾਂ ਸਨ ਜੀ ਦੂਜੇ ਪਲੇਅਰਾਂ ਦੀਆਂ ਗੱਲਾਂ ਬਾਤਾਂ, ਤੇ ਤੁਸੀਂ ਆਪਣੇ ਬਾਰੇ ਜ਼ਰੂਰ ਦੱਸੋ। ਤੁਹਾਡੇ ਨਾਲ ਦੇ ਪਲੇਅਰ ਕਾਲਾ ਗਾਲਬ ਵਾਲਾ ਹੁੰਦਾ ਜੀ, ਮੈਂ ਵੀ ਬਹੁਤ ਤਕੜਾ ਪਲੇਅਰ ਸੀਗਾ ਜੀ, ਮੈਂ ਉਹਦੇ ਮੈਚ ਵੇਖੇ ਆ। ਉਹਦਾ ਗੋਡੇ ਦੀ ਪ੍ਰੋਬਲਮ ਕਰਕੇ ਥੋੜਾ ਜਿਹਾ ਡਾਊਨਫਾਲ ਆਇਆ। ਬਾਈ ਮੰਦਰ ਦਾ ਮੇਨ ਜਾਫੀ ਸੀਗਾ ਕਾਲਾ ਗਾਲਬ ਵਾਲਾ। ਹੋਰ ਵੀ ਇਹਨਾਂ ਦੇ ਪਿੰਡ ਦੇ ਬਹੁਤ ਤਕੜੇ ਪਲੇਅਰ ਸੀਗੇ, ਤੇ ਇਹਨਾਂ ਨੇ ਬਹੁਤ ਵੱਡੇ ਪੱਧਰ ਤੇ ਕਿੰਨੇ ਸਾਲ ਕਬੱਡੀ ਖੇਡੀ
ਮੈਂ ਕਬੱਡੀ ਉਨਾਸੀ ਚ ਅਸੀਂ ਰੀਲਾਂ ਤੇ ਆ ਗਏ ਸੀਗੇ ਤੇ ਦੋ ਹਜ਼ਾਰ ਤਿੰਨ ਜਾ ਕੇ ਛੱਡੀ ਆ ਮੈਂ।
ਜੀ?
ਪਰ ਜਿਹੜਾ ਇਕਾਨਵੇਂ, ਬਾਨਵੇਂ, ਫਿਰ ਤਰਾਨਵੇਂ, ਚੁਰਾਨਵੇਂ, ਪਚਾਨਵੇਂ, ਛਿਆਨਵੇਂ ਅਸੀਂ ਪੂਰੇ ਟੌਪ ਤੇ ਹੀ ਰਹੀ ਆ ਸਾਡੀ ਟੀਮ, ਹਨਾ। ਉਦੋਂ ਫਿਰ ਸਾਡੇ ਮੈਚ ਜਿਵੇਂ ਚੂੜ ਚੱਕ ਹੋਇਆ, ਸਿੱਧਵਾਂ ਹੋਈ, ਭਿੰਡਰ ਹੋਏ, ਪੱਤੋ, ਆਪਣਾ ਜਿੰਨੀਆਂ ਵੀ ਇਲਾਕੇ ਦੀਆਂ ਟੀਮਾਂ ਸੀਗੀਆਂ ਸਾਰੇ ਉਦੋਂ ਉਸ ਵਕਤ ਤੇ ਜਿਹੜੇ ਸਾਡੇ ਟਾਈਮ ਤੇ ਉਦੋਂ ਘੱਟੋ ਘੱਟ ਅਸੀਂ ਆਪਣੇ ਜਗਰਾਉਂ ਏਰੀਏ ਦੀਆਂ ਵੀਹ ਟੀਮਾਂ ਸੀਗੀਆਂ ਜਿਹੜੀਆਂ ਬਈ ਅੱਧੇ ਮੈਚ ਦੇ ਅੱਧੇ ਨੰਬਰ ਤੇ ਜਾਂ ਦੋ ਨੰਬਰਾਂ ਤੇ ਅਸੀਂ ਹਾਰ ਜਿੱਤ ਹੁੰਦੀ ਸੀ। ਇੱਥੋਂ ਉਹ ਜਿੱਤ ਗਏ, ਉੱਥੋਂ ਅਸੀਂ ਜਿੱਤ ਗਏ, ਰਾਈਟ, ਹਨਾ।
ਜੀ
ਸਭ ਤੋਂ ਪਹਿਲਾਂ ਜਿਵੇਂ ਬਾਈ ਸਵਰਨੇ ਹੋਣੇ ਬਾਰੀ ਵਾਲੀਏ ਜਾਂ ਪੱਪੀ ਪਿੰਦਰ ਹੋਣੀ, ਜੈਤਪੁਰ ਦੀ ਟੀਮ ਉਦੋਂ ਬਹੁਤ ਤਗੜੀ ਸੀਗੀ ਸਾਡੇ ਇਲਾਕੇ 'ਚ।
ਜੀ
ਇਹ ਫਿਰ ਉਹ ਸਭ ਤੋਂ ਉਦੋਂ ਸੀਨੀਅਰ ਫਿਰ ਸੰਤੂ ਵਾਲੀ ਰਾਜੂ ਹੋਣੀ, ਤਲਵੰਡ ਹਾਂ ਤਲਵੰਡੀ ਵਾਲੇ ਲਾਲ, ਹਾਂ ਦਰਸ਼ੀ ਕੋਕਰੀ ਵਾਲਾ, ਇਹ ਫਿਰ ਦਰਸ਼ੀ ਇਕੱਲਾ ਰਹਿ ਗਿਆ, ਲਾਲੇ ਹੋਣੀ ਤਲਵੰਡੀ ਵਾਲੇ, ਇਹ ਸਾਰੇ ਬੰਦੇ ਹੀ ਇਹਨਾਂ ਨਾਲ ਖੇਡਦੇ ਰਹੇ।
ਰਾਜੂ ਸੰਤੋਲ ਗਿਆ, ਦਰਸ਼ੀ ਕੋਕਰੀ ਵਾਲਾ, ਲਾਲੇ ਹੁਣੀ। ਇੱਕ ਤੁਹਾਡੀ ਨੌਲੇਜ ਲਈ ਦੱਸਦਾ ਵੀ ਮੇਰੇ ਪਿੰਡ ਦਾ ਇੱਕ ਪਲੇਅਰ ਸੀ ਬਹੁਤ ਤਕੜਾ ਰੇਡਰ ਸੀਗਾ, ਪਿੰਦਰ ਪਿੰਦਰ ਪਿੰਦੀ ਪਿੰਦੀ, ਮਸਲੀ ਸਰੀਰ ਸੀ, ਮੰਗੂ ਉਹਦਾ ਜਾਫੀ ਸੀਗਾ। ਸਾਡੇ ਪਿੰਡ ਦੀ ਟੀਮ ਨਾਲ ਗੱਜਣ ਵਾਲੇ ਨਾਲ ਸਾਡੇ ਨਾਲ ਤਾਂ ਨਹੀਂ ਮੈਨੂੰ ਲੱਗਦਾ, ਸਾਡੇ ਤੋਂ ਤਾਂ ਵੀ ਬਹੁਤ ਤਕੜੇ ਸੀਗੇ। ਜੇ ਸਾਡਾ ਮੈਚ ਲੱਗ ਵੀ ਜਾਂਦਾ ਵੀ ਸਾਨੂੰ ਹੋ ਸਕਦਾ ਬਈ ਪੰਜ ਸੱਤ ਨੰਬਰ ਹੀ ਦਿੰਦੇ, ਬਾਈ ਹੁਣਾਂ ਦੀ ਟੀਮ ਏਡੀ ਤਕੜੀ ਸੀਗੀ ਉਸ ਟਾਈਮ 'ਚ। ਤੇ ਉਹਨਾਂ ਪਲੇਅਰਾਂ ਨਾਲ ਕਦੇ ਤੁਹਾਡਾ ਮੈਚ ਲੱਗਾ ਹੀ?
ਮੈਨੂੰ ਚੇਤਾ ਨਹੀਂ ਲੱਗਾ ਤਾਂ ਹੋਊਗਾ, ਪਰ ਚੇਤਾ ਨਹੀਂ ਹੈ ਮੈਨੂੰ।
ਕਿਉਂਕਿ ਉਹ ਬਾਹਠ ਕਿਲੋ ਦੇ ਵਿੱਚ ਜ਼ਿਆਦਾ ਤਕੜੀ ਟੀਮ ਸੀ। ਤੇ ਬਾਈ ਮੰਦਰ ਨੇ ਆਪਦਾ ਕਬੱਡੀ ਦਾ ਸਫਰ ਪੰਦਰਾਂ ਸਤਾਰਾਂ ਸਾਲ ਦਾ ਤਕਰੀਬਨ ਦੱਸਿਆ, ਤੇ ਉਦੋਂ ਦਾ ਤੇ ਹੁਣ ਦੀ ਕਬੱਡੀ ਦਾ ਕੀ ਫਰਕ ਦੇਖਦੇ ਹੋ ਤੁਸੀਂ?
ਹੁਣ ਤਾਂ ਮੂਲੋਂ ਜ਼ਿਆਦਾ ਫਰਕ ਪੈ ਗਿਆ।
ਮੂਲੋਂ ਜ਼ਿਆਦਾ ਜਿੱਦਾਂ ਪਲੇਅਰ ਇੱਕ ਦੂਜੇ ਦੀ ਰਿਸਪੈਕਟ ਨਹੀਂ ਕਰਦੇ, ਸਮੇਂ ਦੇ ਪੰਕਚੁਅਲ ਨਹੀਂ, ਇਹ ਚੀਜ਼ਾਂ ਆ ਜਾਂਦੀਆਂ ਜੀ।
ਇਹ ਵੀ ਚੀਜ਼ਾਂ ਨੇ ਕੁਛ ਕਮੇਟੀਆਂ 'ਚ ਵੀ ਪ੍ਰੋਬਲਮ ਆ, ਕੁਛ ਪਲੇਅਰਾਂ 'ਚ ਵੀ ਆ, ਠੀਕ ਹੈ, ਕਿਉਂਕਿ ਸਾਰਾ ਕੁਛ ਤਾਂ ਇਕੱਠਾ ਹੁੰਦਾ, ਰਲ ਮਿਲ ਕੇ ਹੁੰਦਾ।
ਜੀ ਰਲ ਮਿਲ ਕੇ ਚੱਲਦਾ।
ਦੂਜਾ ਜਿਹੜਾ ਆਹ ਹੁਣ ਜਿਹੜਾ ਉੱਥੇ ਇੰਡੀਆ 'ਚ ਚੱਲਦਾ ਵੀ ਜੋ ਉੱਥੋਂ ਇੱਥੋਂ ਫੋਨ ਕਰਦਾ ਫਲਾਨੇ ਬੰਦੇ ਨੇ ਖੇਡਣ, ਉਦੋਂ ਅਸੀਂ ਕੀ ਖੇਡਦੇ? ਅਸੀਂ ਖੇਡਦੇ ਜਿੱਤਣ ਲਈ, ਠੀਕ ਹੈ, ਬਈ ਅੱਜ ਤੂੰ ਮੈਨੂੰ ਹਰਾਇਆ, ਕੱਲ੍ਹ ਨੂੰ ਤੈਨੂੰ ਤੇਰੇ ਮੈਂ ਪਿੱਛਾ ਕਰਕੇ ਤੈਨੂੰ ਹਰਾਉਣਾ ਅਸੀਂ, ਠੀਕ ਹੈ।
ਹੂੰ ਜੀ
ਹੁਣ ਹੈਗਾ ਵੀ ਉਹ ਇੰਡੀਵਿਜੂਅਲ ਹੋ ਗਈ ਕਬੱਡੀ, ਰਾਈਟ, ਇਹ ਪੈਸੇ ਤੱਕ ਮਤਲਬ ਹੋ ਗਿਆ ਬੰਦਿਆਂ ਦਾ, ਹਨਾ, ਰਾਈਟ। ਉਹ ਉਸ ਉਦੋਂ ਪੈਸੇ ਨਾਲ ਨਹੀਂ, ਪੈਸਾ ਤਾਂ ਪੰਜ ਜਾਂ ਚਾਰ ਹਜ਼ਾਰ ਨਾਮ ਹੁੰਦਾ ਸੀਗਾ, ਰਾਈਟ, ਕਿਤੇ ਦਸ ਹਜ਼ਾਰ ਰੁਪਈਆ ਹੁੰਦਾ ਸੀਗਾ।
ਜੀ ਜੀ
ਪਰ ਟੀਮਾਂ ਉਦੋਂ ਸੌ ਸੌ ਟੀਮ ਭਿੰਡਰਾਂ ਵਾਲੇ ਟੂਰਨਾਮੈਂਟ ਤੇ ਇੱਕ ਸੌ ਗਿਆਰਾਂ ਟੀਮਾਂ 'ਚ ਟੂਰਨਾਮੈਂਟ ਜਿੱਤਿਆ ਸੀ ਅਸੀਂ।
ਹਾਂਜੀ, ਉਹਨਾਂ ਟਾਈਮਾਂ 'ਚ ਮੈਂ ਵੀ ਖੇਡਿਆ ਜੀ।
ਹਾਂ, ਤੇ ਆਪਣੇ ਆਪਣੇ ਏਰੀਏ 'ਚ ਪੰਜ ਗਰਾਈ, ਮੈਂ ਤਰਾਨਵੇਂ ਦੀ ਗੱਲ ਆ, ਉਹ ਡਰੋਲੀ ਭਾਈ ਘੱਲ ਕਲਾਂ, ਫਿਰ ਆਪਣੇ ਇਲਾਕੇ ਕੱਪ ਵੀ ਆਪਣੇ ਇਲਾਕੇ 'ਚ ਪਹਿਲਾਂ ਮੋਗੇ ਵਾਲਾ ਕੱਪ ਜਿਹੜਾ ਸ਼ਰਮੇ ਨੇ ਜਾ ਕੇ ਕਰਾਇਆ ਸੀਗਾ, ਉਹ ਅਸੀਂ ਜਿੱਤਿਆ ਸੀਗਾ ਤਰਾਨਵੇਂ 'ਚ।
ਉਹ ਤੋਂ ਬਾਅਦ 'ਚ ਡਰੋਲੀ ਭਾਈ, ਘੱਲ ਕਲਾਂ, ਹਾਂਜੀ,
ਉਹ ਉਹ 'ਚ ਸੋਲਾਂ ਟੀਮਾਂ ਐਂਟਰ ਕੀਤਾ ਸੀ ਟੌਪ ਦੀਆਂ।
ਰੋਡੀ ਮੋਗੇ ਐਸਡੀ ਕਾਲਜ 'ਚ, ਸਕੂਲ, ਐਸਡੀ ਸਕੂਲ 'ਚ, ਡਾਕਟਰ ਦਰਸ਼ਨ ਸਿੰਘ ਮੈਮੋਰੀਅਲ ਕਰਾ।
ਨਹੀਂ, ਮੋਗੇ ਐਸ ਡੀ ਕਾਲਜ, ਹਾਂਜੀ ਹਾਂ, ਉਹਨਾਂ ਇਕੱਠ ਵੀ ਨਹੀਂ, ਹਾਂ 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 ਉੱਥੇ ਹੋਇਆ ਸੀਗਾ।
ਹਾਂਜੀ
ਤੇ ਉਹ ਉਹ ਉਹੋ ਜਿਹੇ ਟੂਰਨਾਮੈਂਟ ਹੁਣ ਮਿਲਦੇ ਵੀ ਨਹੀਂ ਗੇ ਤੁਹਾਨੂੰ, ਹਨਾ।
ਜੀ,
ਆਪਦੇ ਤੌਰ ਤੇ ਜਾਂਦੇ ਸੀ, ਆਪਦੇ ਖਰਚੇ ਤੇ ਜਾਂਦੇ ਸੀਗੇ, ਸਿਰਫ ਕਿਰਾਇਆ ਵੀ ਮੰਗ ਮੁੰਗ ਕੇ ਲੈਣਾ ਪੈਂਦਾ ਸੀਗਾ।
ਮੈਨੂੰ ਲੱਗਦਾ ਉੱਥੇ ਤੁਹਾਡਾ ਫਾਈਨਲ ਵੀ ਚੂੜ ਚੱਕ ਨਾ ਜਾ ਕੇ।
ਚੂੜ ਚੱਕ ਨਾਲ ਫਾਈਨਲ ਸੀਗਾ, ਚੂੜ ਚੱਕ ਸੀ।
ਹਾਂਜੀ, ਮੈਂ ਜੀ ਉਸ ਟਾਈਮ ਮੈਨੂੰ ਲੱਗਦਾ ਚੌਥੀ ਪੰਜਵੀਂ ਸੀਗਾ, ਤੇ ਉਹ ਪਹਿਲਾ ਟੂਰਨਾਮੈਂਟ ਸੀਗਾ ਐਸਡੀ ਸਕੂਲ ਦਾ ਜਿਹੜਾ ਅਸੀਂ ਦੇਖ ਕੇ ਆਏ ਸੀਗੇ। ਤੇ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਜਾਣਕਾਰੀ ਦਿੱਤੀ। ਡਿਸਪਲਿਨ ਦੀ ਕਮੀ ਪਲੇਅਰਾਂ 'ਚ ਵੀ ਤੇ ਕਮੇਟੀਆਂ 'ਚ ਵੀ ਆਈ ਆ, ਦੋਨੇ ਚੀਜ਼ਾਂ ਰਲ ਮਿਲ ਕੇ ਹੀ ਆ ਜੋ ਇਹਨਾਂ ਨੇ ਦੱਸਿਆ। ਤੇ ਇਹ ਸਨ ਜੀ ਸਾਡੇ ਬਾਈ ਮੰਦਰ ਗਾਲਬ ਜੀ, ਜੋ ਸੈਂਤੀਵੀਆਂ ਸਿੱਖ ਖੇਡਾਂ ਦੇ Kabaddi Australia Live ਤੇ ਸਾਡੇ ਨਾਲ ਜੁੜੇ। ਬਾਈ ਜੀ, ਧੰਨਵਾਦ ਤੁਹਾਡਾ ਜੀ।
Thank you, thank you, ਬਹੁਤ ਮਿਹਰਬਾਨੀ ਵੀਰ, thank you.
ਧੰਨਵਾਦ ਜੀ। ਇਹ ਸਨ ਬਾਈ ਜੀ ਸਾਡੇ ਮੰਦਰ ਗਾਲਬ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਵਡਮੁੱਲੀ ਜਾਣਕਾਰੀ ਦਿੱਤੀ, ਹਰਜੀਤ ਦੇ ਬਾਰੇ ਦੱਸਿਆ ਵੀ ਹਰਜੀਤ ਦੀ ਲਾਈਫ ਦਾ ਟਰਨਿੰਗ ਪੁਆਇੰਟ ਸੀ। ਹਰਜੀਤ ਉਸ ਟਾਈਮ ਜਲੰਧਰ ਦੇ ਵਿੱਚ ਖਾ ਸਪੋਰਟਸ ਸਕੂਲ ਤੋਂ ਨਿਕਲ ਕੇ ਤੇ ਉਹ ਆਏ ਇੱਧਰ, ਤੇ ਇਸ ਤਰ੍ਹਾਂ ਜਾਣੀ ਕਬੱਡੀ ਦੇ ਵਿੱਚ ਉਹਨਾਂ ਨੇ ਆਪਦਾ ਨਾਂ ਖੱਟਿਆ। ਸਾਡੇ ਕੋਚ ਇੰਦਰਪਾਲ ਬਾਜਵਾ ਜੀ ਪਹੁੰਚ ਚੁੱਕੇ ਆ, ਜਮਨਦੀਪ ਜੀ, ਗੋਲਾ ਮਾਲਾ, ਸਾਰਿਆਂ ਦਾ ਧੰਨਵਾਦ ਜੀ।